ਜਿੰਨਾ ਹਿੰਦੁਸਤਾਨ ਤੇ ਜ਼ੁਲਮ ਹੋਇਆ, ਜਿੰਨਾ ਵੀ ਜ਼ੁਲਮ ਹੋਇਆ, ਜਿੰਨੇ ਵੀ ਮਾਰੇ ਗਏ, ਜਿਹੜਾ ਮੁਗਲਾਂ ਨੇ ਆ ਕੇ ਰਾਜ ਕੀਤਾ, ਇਹ ਸਾਡੇ Santokh Singh, ਸਾਡੇ ਗਿਆਨ ਸਿੰਘ, ਸਾਡੇ ਭੱਲਾ ਸਾਹਿਬ, ਇਹਨਾਂ ਸਾਰਿਆਂ ਨੇ ਇਹ ਕਹਿ ਕੇ ਗ੍ਰੰਥਾਂ 'ਚ ਲਿਖਿਆ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਤੋਟ ਲੱਗੀ ਹੋਈ ਸੀ।
ਗਿਆਨ ਸਿੰਘ,
ਤੇ Santokh Singh ਤਾਂ ਗਿਆਨ ਸਿੰਘ ਲਿਖਦੇ 7 ਮੁੱਠੀਆਂ ਭੰਗ ਦੀਆਂ ਦਿੱਤੀਆਂ। ਉਹ ਤਾਂ ਗੱਲ ਬਹੁਤ ਗਾਂਹ ਦੀ ਕਰ ਦਿੰਦੇ ਆ ਵੀ 7 ਮੁੱਠੀਆਂ ਭੰਗ ਦੀਆਂ ਗੁਰੂ ਨਾਨਕ ਪਾਤਸ਼ਾਹ ਨੇ ਲਿਆ, ਤੇ ਨਾਲ ਇਹ ਵੀ ਕਿਹਾ ਉਹਨੇ ਵੀ ਤੁਹਾਨੂੰ 7 ਸਿਰ ਦੇਣੇ ਪਊਗੇ ਤੇ 7 ਪੁਸ਼ਤਾਂ ਬਾਬਰ ਦੀਆਂ ਰਾਜ ਕਰੂਗੀਆਂ। ਸੋ ਜਿਹੜੀਆਂ 7 ਸ਼ਹੀਦੀਆਂ ਵੀ ਹੋਈਆਂ ਨਾ ਗੁਰੂ ਅਰਜਨ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ, ਉਹ ਵੀ ਉਹਦਾ ਹੀ ਕਾਰਨ ਆ। ਕਹਿੰਦੇ ਵੀ ਜਿਹੜੇ 7 ਸਿਰ ਦੇਣੇ ਸੀਗੇ ਉਹਦੇ 'ਚ ਹੀ ਗਈਆਂ 4 ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਗੁਰੂ ਤੇਗ ਬਹਾਦਰ ਤੇ ਗੁਰੂ ਅਰਜਨ ਪਾਤਸ਼ਾਹ, ਉਹ 7 ਮੁੱਠੀਆਂ ਭੰਗ ਦੇ ਬਦਲੇ ਦਿੱਤੇ ਆ। ਤੇ ਜਿਹੜਾ ਸਰੂਪਦਾਸ ਭੱਲਾ ਆ ਉਹਨੇ ਇੱਕ ਮੁੱਠੀ ਲਿਖਿਆ, ਪਰ ਭੰਗ ਉਹਨੇ ਵੀ ਲਿਖਿਆ ਵੀ ਇੱਕ ਮੁੱਠੀ ਭੰਗ ਦੀ ਦਿੱਤੀ। ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਲਿਖ ਕੇ ਸਾਨੂੰ ਕੀ ਸਿੱਧ ਕਰਨਾ ਚਾਹੁੰਦੇ ਆ? ਚਲੋ ਉਹਨਾਂ ਨੇ ਤਾਂ ਜੋ ਲਿਖਣੀਆਂ ਸੀ ਲਿਖਤਾ, ਉਹ ਨਿਰਮਲੇ ਸੀਗੇ, ਉਦਾਸੀ ਸੀਗੇ, ਉੱਥੋਂ ਹੀ ਆਏ ਹੋਏ ਸੀ, ਇਸੇ ਪਲੈਨਿੰਗ ਤਹਿਤ ਫਿੱਟ ਕੀਤੇ ਹੋਏ ਸੀ ਵੀ ਸਿੱਖਾਂ ਵਿੱਚ ਰਲਾ ਪਾਇਆ ਜਾਵੇ। ਪਰ ਜਿਹੜੇ ਸਾਡੇ ਅੱਜ ਉਹਨਾਂ ਗ੍ਰੰਥਾਂ ਦਾ ਪ੍ਰਕਾਸ਼ ਕਰਕੇ ਬੈਠੇ ਆ, ਉਹ 'ਚੋਂ ਹਰ ਰੋਜ਼ ਕਥਾ ਕੀਤੀ ਜਾਂਦੀ ਆ, ਖਾਸ ਕਰਕੇ ਹਰਨਾਮ ਸਿੰਘ ਧੁੰਮੇ ਹੁਣੀ ਕਥਾ ਜਿਹੜੀ ਵੀ ਕਰਦੇ ਆ ਉਹਦੇ 'ਚੋਂ Santokh Singh ਦੇ ਸੂਰਜ ਪ੍ਰਕਾਸ਼ 'ਚੋਂ ਹੀ ਕਰਦੇ ਆ, ਉਹਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਰੱਖਦੇ ਆ। ਉਹ ਕੀ ਸੋਚ ਕੇ ਕਥਾ ਕਰਦੇ ਆ? ਅਸੀਂ ਹੁਣ ਜਿਹੜਾ ਬੁੱਧਵਾਰ ਦਾ ਪ੍ਰੋਗਰਾਮ ਸ਼ੁਰੂ ਕੀਤਾ, ਐਤਕੀ ਤੁਹਾਡੇ ਨਾਲ ਕੱਤਕ ਕੇ ਵਿਸਾਖ ਦੀ ਗੱਲ ਕੀਤੀ ਸੀ, ਅੱਗੇ ਤੋਂ ਉਹਨਾਂ ਗ੍ਰੰਥਾਂ ਨੂੰ ਖੋਲਾਂਗੇ, ਤੁਹਾਡੇ ਸਾਹਮਣੇ ਪ੍ਰੂਫ ਰੱਖਾਂਗੇ ਵੀ ਆਹ ਲਿਖਿਆ, ਦੱਸੋ। ਜਿਹੜੇ ਕਹਿੰਦੇ ਨਾ ਉਹਦੇ ਚੋਂ ਮੋਤੀ ਚੁਗ ਲਓ, ਵੀ ਮੋਤੀ ਚੁਗ ਲਓ ਉਹਦੇ ਵਿੱਚੋਂ, ਉਹ ਦੱਸੋ ਤਾਂ, ਦੱਸਣ ਤਾਂ ਸਹੀ ਵੀ ਕਿਹੜੇ ਮੋਤੀ ਆ ਜਿਹੜੇ ਅਸੀਂ ਚੁਗ ਸਕਦੇ ਹਾਂ ਉਹ 'ਚੋਂ। ਕੋਈ ਮੋਤੀ ਹੋਵੇ ਤਾਂ ਹੀ ਆ ਨਾ, ਕੋਈ ਮੋਤੀ ਵਿੱਚੋਂ ਲੱਭੂਗਾ ਤਾਂ ਹੀ ਚੁਗਾਂਗੇ, ਉਹ 'ਚ ਤਾਂ ਹੈ ਹੀ ਸਾਰਾ ਗੰਦ ਆ। ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖ ਦਾਂਗੇ, ਹਰ ਬੁੱਧਵਾਰ ਨੂੰ ਪ੍ਰੋਗਰਾਮ ਕਰਿਆ ਕਰਾਂਗੇ ਔਰ ਉਹ ਸਾਰੇ ਗ੍ਰੰਥ ਇੱਕ ਵੱਡਿਓਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬੰਸਾਵਲੀ ਨਾਮੇ ਤੋਂ ਸ਼ੁਰੂ ਕਰਾਂਗੇ, ਜਿਹੜਾ ਜਿਹਨੂੰ ਕਹਿੰਦੇ ਸਭ ਤੋਂ ਪੁਰਾਣਾ ਆ, ਕੇਸਰ ਸਿੰਘ ਛਿੱਬਰ ਦਾ, ਤੇ ਗਾਂਹ ਦੀ ਗਾਂਹ ਤੁਰੇ ਜਾਵਾਂਗੇ ਆਪਾਂ, ਸਾਰੇ ਗ੍ਰੰਥ ਤੁਹਾਡੇ ਸਾਹਮਣੇ ਰੱਖਾਂਗੇ ਤੇ ਵੀ ਦੱਸੋ ਇਹਦੇ ਵਿੱਚ ਕੀ ਸਹੀ ਆ, ਕੀ ਕੁਛ ਉਹ 'ਚੋਂ ਹੈ ਜਿਹੜਾ ਮੋਤੀ ਚੁਗ ਸਕਦੇ ਆ। ਸੋ ਮੈਂ ਸ਼ਬਦ ਕਰ ਰਹੀ, ਖਲੜੀ ਖੱਪੜੀ ਲੱਕੜੀ ਚਮੜੀ ਸਿੱਖਾ ਸੂਤ ਧੋਤੀ ਕੀਨੀ। ਉਹ ਕਹਿੰਦੇ ਕਿਸੇ ਨੇ ਖੱਪੜੀ ਫੜ ਲਈ, ਕਿਸੇ ਨੇ ਉਹ ਝੋਲੀ ਪਾ ਲਈ, ਜੋ ਮਰਜ਼ੀ ਕਰ ਲਿਆ, ਕਿਸੇ ਨੇ ਡੰਡਾ ਫੜ ਲਿਆ, ਕੋਈ ਸੰਨਿਆਸੀ ਬਣ ਗਿਆ, ਕਿਸੇ ਨੇ ਮਿਰਗਸ਼ਾਲਾ ਲੈ ਲਈ, ਕਿਸੇ ਨੇ ਜਨੇਊ ਤੇ ਧੋਤੀ ਪਾ ਲਈ। ਤੂੰ ਸਾਹਿਬ ਹਉ ਸਾਂਗੀ ਤੇਰਾ ਪ੍ਰਣਵੇ ਨਾਨਕ ਜਾਤ ਕੈਸੀ। ਉਹ ਕਹਿੰਦੇ ਜਾਤ ਕਿਹੜੀ ਆ, ਕਿਹੜੀ ਜਾਤ ਆ? ਕਹਿੰਦੇ ਕੋਈ ਜਾਤ ਨਹੀਂ ਹੁੰਦੀ, ਸਭ ਲੋਕ ਜਿਹੜੇ ਆ, ਸਭ ਇਨਸਾਨ ਉਹਦੇ ਬਣਾਏ ਹੋਏ ਆ। ਬਾਣੀ 'ਚ ਬਾਰ-ਬਾਰ ਆਉਂਦਾ, ਜਾਤ ਜਨਮ ਨਾ ਪੁੱਛੀਏ ਸੱਚ ਘਰ ਲਿਓ ਬਤਾਏ, ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ।
ਜਿਹੇ ਜਿਹੇ ਕਰਮ ਕਮਾਏਗਾ, ਉਦਾਂ ਦੀ ਤੇਰੀ ਜਾਤ ਆ, ਉਹੋ ਜਿਹੀ ਤੇਰੀ ਪੱਤ ਆ, ਉਹੋ ਜਿਹੀ ਤੇਰੀ ਇੱਜ਼ਤ ਬਣਨੀ ਆ ਦੁਨੀਆ 'ਚ। ਇੱਥੋਂ ਤੱਕ ਕਿ ਗੁਰੂ ਸਾਹਿਬ ਨੇ ਕਹਿਤਾ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹਨੂੰ ਮੂਰਖ ਤੇ ਗਵਾਰ ਕਿਹਾ ਜਿਹੜਾ ਜਾਤ ਦਾ ਗਰਬ ਕਰਦਾ। ਇਸ ਗਰਬ ਤੇ ਚਲੇ ਬਹੁ ਬੇਕਾਰਾ, ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘਰੇ ਘੁਮਿਆਰਾ। ਅਸੀਂ ਕੀ ਸੋਚ ਕੇ ਇਹ ਚੀਜ਼ਾਂ ਪ੍ਰਚਾਰ ਰਹੇ ਆ ਵੀ ਸਿੱਖੀ ਦੇ ਵਿੱਚ ਵੀ ਜਾਤ ਪਾਤ ਹੁੰਦੀ? ਫਿਰ ਕਲਪਦੇ ਆ, ਆ ਦੇਖੋ ਜੀ, ਸਾਡੇ ਨਾਲੋਂ ਗੁਰਦੁਆਰੇ ਵੱਖਰੇ ਹੋ ਕੇ ਹਰ ਪਿੰਡ ਦੇ ਵਿੱਚ ਰਵਿਦਾਸ ਦਾ ਗੁਰਦੁਆਰਾ ਬਣ ਗਿਆ। ਬਣਨਾ ਹੀ ਆ, ਤੁਸੀਂ ਤਾਂ ਉਹਨਾਂ ਦੇ ਭਾਂਡੇ ਵੱਖਰੇ ਕਰਤੇ, ਉਹਨਾਂ ਨੂੰ ਤਾਂ ਲਾਗੇ ਨਹੀਂ ਬਹਿਣ ਦਿੱਤਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ। ਇਹ ਜੱਟਾਂ ਦਾ ਗੁਰਦੁਆਰਾ, ਇਹ ਰਾਮਗੜ੍ਹੀਆਂ ਦਾ ਗੁਰਦੁਆਰਾ, ਇਹ ਸੈਣੀਆਂ ਦਾ ਗੁਰਦੁਆਰਾ, ਇਹ ਚਮਾਰਾਂ ਦਾ ਗੁਰਦੁਆਰਾ। ਫਿਰ ਕਹਿੰਦੇ ਸਾਡੇ ਸਿੱਖਾਂ ਵਿੱਚ ਜਾਤ ਪਾਤ ਨਹੀਂ ਹੁੰਦੀ। ਮੈਂ ਇੱਕ ਹਿੰਦੂ ਵੀਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਕਹਿੰਦੇ ਹੀ ਆ, ਸਿੱਖ ਵੀ ਕਹਿੰਦੇ ਹੀ ਆ ਵੀ ਇਹਨਾਂ 'ਚ ਜਾਤ ਪਾਤ ਨਹੀਂ ਹੁੰਦੀ, ਪਰ ਸਿੱਖਾਂ 'ਚ ਤਾਂ ਕਹਿੰਦਾ ਬਹੁਤ ਜ਼ਿਆਦਾ ਆ। ਔਰ ਮੈਨੂੰ ਲੱਗਿਆ ਉਹ ਸਹੀ ਕਹਿ ਰਿਹਾ, ਜਿਸ ਹਿਸਾਬ ਨਾਲ ਚੱਲ ਰਿਹਾ ਸਾਡਾ ਹਿਸਾਬ ਕਿਤਾਬ, ਜਿਹੜੇ ਸਾਡੇ ਬਾਬੇ, ਸਾਡੇ ਪ੍ਰਚਾਰਕ ਜੋ ਕਹਿ ਰਹੇ ਆ, ਉਸ ਹਿਸਾਬ ਨਾਲ ਤਾਂ ਇੱਦਾਂ ਹੀ ਲੱਗਦਾ ਵੀ ਸਾਡੇ 'ਚ ਵੀ ਬਹੁਤ ਜਾਤ ਪਾਤ ਆ। ਜਿੱਥੇ ਜਾਤ ਆ ਗਈ, ਉੱਥੇ ਸਿੱਖੀ ਨਹੀਂ ਆ ਸਕਦੀ, ਉੱਥੇ ਸਿੱਖੀ ਦਾ ਕੋਈ ਮਤਲਬ ਨਹੀਂ। ਮੈਂ ਬਾਰ-ਬਾਰ ਬਾਰ-ਬਾਰ ਕਹਿੰਦਾ, ਐਵੇਂ ਰੈਂਡਮਲੀ ਨਹੀਂ ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨੇ ਨੂੰ ਚੂਜ਼ ਕਰ ਲਿਆ, ਪਰ ਉਹਨੂੰ ਮਰਦਾਨੇ ਨੂੰ ਨੀਵਾਂ ਦਿਖਾਉਣ ਵਾਸਤੇ ਉਸੇ ਟਾਈਮ ਹੀ 16ਵੀਂ 17ਵੀਂ ਸਦੀ 'ਚ ਹੀ ਬਾਲੇ ਵਾਲੀ ਜਨਮ ਸਾਖੀ ਲਿਖਤੀ ਗਈ, ਜਿਹ 'ਚ ਇਹ ਕਿਹਾ ਵੀ ਨਹੀਂ, ਮਰਦਾਨਾ ਨਹੀਂ, ਬਾਲਾ ਸੰਧੂ ਸੀਗਾ ਨਾਲ, ਤੇ ਮਰਦਾਨਾ ਤੇ ਉਹੀ ਵਿਚਾਰਾ ਡੂਮ ਨਾਲ ਤੁਰਿਆ ਫਿਰਦਾ ਸੀ ਸਮਾਨ ਚੱਕਣ ਲਈ ਹਰ ਥਾਂ ਤੇ। ਉਹਦੇ ਮੂੰਹੋਂ ਉਲਟ ਗੱਲ ਹੀ ਕਢਾਈ ਆ ਹਰ ਥਾਂ ਤੇ ਬਾਲੇ ਵਾਲੀ ਜਨਮ ਸਾਖੀ ਚੋਂ। ਮਰਦਾਨੇ ਨੂੰ ਭੁੱਖ ਹੀ ਲੱਗੀ ਜਾਂਦੀ ਹਰ Santokh Singh ਨੂੰ ਪੜ੍ਹ ਲਓ, ਬਾਲੇ ਵਾਲੀ ਜਨਮ ਸਾਖੀ ਨੂੰ ਪੜ੍ਹ ਲਓ, ਹਰ ਚੈਪਟਰ ਦੇ ਵਿੱਚ ਬਾਲੇ ਨੂੰ ਭੁੱਖ ਲੱਗ ਗਈ ਜੀ। ਉਹ ਕਹਿੰਦਾ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ, ਹੁਣ ਤੂੰ ਫਲਾਣੇ ਥਾਂ ਚੱਲ ਜਾ ਹੁਣ ਉਹ। ਤੇ ਜਿਹੜਾ ਬਾਲਾ, ਉਹਨੂੰ ਕਦੇ ਭੁੱਖ ਨਹੀਂ ਲੱਗਦੀ। ਉਹ ਕੱਲਾ ਮਰਦਾਨੇ ਨੂੰ ਮੱਤ ਨਹੀਂ ਦਿੰਦਾ, ਗੁਰੂ ਨਾਨਕ ਪਾਤਸ਼ਾਹ ਨੂੰ ਵੀ ਦੇ ਰਿਹਾ ਬਾਲਾ ਸੰਧੂ ਹਰ ਥਾਂ ਦੇ ਉੱਤੇ। ਉਦਣ ਬੁੱਧਵਾਰ ਦੇ ਪ੍ਰੋਗਰਾਮ 'ਚ ਤੁਹਾਨੂੰ ਕੱਲੀ ਕੱਲੀ ਪ੍ਰੂਫ ਦਿਖਾਇਆ ਸੀ ਵੀ ਉਹੀ Santokh Singh ਇੱਕ ਪਾਸੇ ਲਿਖ ਰਿਹਾ ਵੀ ਜਿਹੜੀ ਬਾਲੇ ਵਾਲੀ ਜਨਮ ਸਾਖੀ ਸੀ ਉਹ ਪਾੜ ਕੇ ਦਰਿਆ 'ਚ ਰੋੜਤੀ। ਸਬੂਤ ਦਿਖਾਇਆ ਸੀ ਉਹਦਾ ਲਿਖਿਆ ਹੋਇਆ ਵੀ ਉਹ ਤਾਂ ਖਤਮ ਹੋ ਗਈ, ਪਾੜਤੀ, ਛੇਦਤੀ, ਬਹਾਤੀ ਤੇ ਹੰਦਾਲੀਆਂ ਨੇ ਆਪਣੇ ਕੋਲੋਂ ਲਿਖ ਮਾਰੀ। ਤੇ ਫਿਰ Santokh Singh ਜੀ, ਤੁਸੀਂ ਕਾਹਤੋਂ ਦੇਖ ਕੇ ਲਿਖ ਰਹੇ ਹੋ ਸਾਰਾ ਕੁਝ? ਬਾਲੇ ਨੂੰ ਤੁਸੀਂ ਕਿਹੜੇ ਕੀ ਦੇਖ ਕੇ ਗੁਰੂ ਅੰਗਦ ਪਾਤਸ਼ਾਹ ਕੋਲ ਬਿਠਾ ਰਹੇ ਹੋ ਵੀ ਬਾਲਾ ਸੁਣਾ ਰਿਹਾ ਸਾਰੀ ਸਟੋਰੀ? ਤੁਸੀਂ ਵੀ ਤਾਂ ਕਾਪੀ ਪੇਸਟ ਹੀ ਕੀਤਾ ਸਾਰਾ।
A to Z Santokh Singh ਨੇ ਕਾਪੀ ਪੇਸਟ ਕੀਤਾ ਬਾਲੇ ਵਾਲੀ ਜਨਮ ਸਾਖੀ ਨੂੰ। ਕੱਲੀ ਕੱਲੀ ਗੱਲ, ਬਾਲੇ ਵਾਲੀ ਜਨਮ ਸਾਖੀ ਤੇ 100 ਸਾਖੀ, ਦੋ ਚੀਜ਼ਾਂ ਚੱਕ ਕੇ। 100 ਸਾਖੀ ਨਾਮ ਦੀ ਜਿਹੜੀ ਕਿਤਾਬ ਆ, ਉਹ ਬਹੁਤ ਵੱਡੀ ਬ੍ਰਾਹਮਣ ਵਾ, ਜਿਹਦਾ ਪਤਾ ਹੀ ਨਹੀਂ ਅੱਜ ਤੱਕ ਕਿਹਨੇ ਲਿਖੀ ਆ, ਕਿੱਥੋਂ ਆਈ ਆ, ਕਿੱਥੋਂ ਨਹੀਂ, ਐਵੇਂ ਸਾਖੀਆਂ ਇਕੱਠੀਆਂ ਕਰ ਕਰਕੇ ਉਹ ਚ ਪਾਤੀਆਂ। ਉਹਨਾਂ ਦੋ ਨੂੰ ਬੇਸ ਬਣਾ ਕੇ Santokh Singh ਨੇ ਐਡਾ ਵੱਡਾ ਗ੍ਰੰਥ ਲਿਖ ਮਾਰਿਆ। ਜਿਹੜੀ ਉੱਥੇ ਇੱਕ ਇੱਕ ਸਾਖੀ ਦੇ ਵਿੱਚ ਗੱਲ ਸੀਗੀ, ਉਹਦੇ ਤੇ 40 40, 50 50, 100 100 ਪੰਨੇ ਭਰਤੇ ਕਵਿਤਾ ਦੇ ਰੂਪ 'ਚ ਲਿਖ ਲਿਖ ਕੇ। ਇਹ ਸਿਰਫ ਦੋ ਗ੍ਰੰਥਾਂ ਨੂੰ ਲੈ ਕੇ, ਜਿਹੜੀ ਨਾਨਕ ਪ੍ਰਕਾਸ਼ ਆ ਸਾਰਾ ਹੀ ਬਾਲੇ ਵਾਲੀ ਜਨਮ ਸਾਖੀ, ਬਾਕੀ ਦੇ ਜਿਹੜੇ ਗੁਰੂ ਸਾਹਿਬਾਨ ਉਹ 100 ਸਾਖੀਆਂ ਚੋਂ ਚੱਕ ਕੇ ਤੇ ਚੱਲ। ਉਹੀ ਫਿਰ Santokh Singh ਨੂੰ ਅੱਗੇ ਰੱਖ ਕੇ ਗਿਆਨ ਸਿੰਘ ਨੇ ਲਿਖਤਾ। ਉਹ ਸਭ ਤੋਂ ਖਤਰਨਾਕ ਹੈ ਗਿਆਨ ਸਿੰਘ, ਕਿਉਂਕਿ Santokh Singh ਦੀ ਭਾਸ਼ਾ ਆਮ ਬੰਦੇ ਨੂੰ ਪੜ੍ਹਨੀ ਨਹੀਂ ਆਉਂਦੀ। ਉਹ ਤਾਂ ਜਦੋਂ ਇੱਕ ਹਰਨਾਮ ਸਿੰਘ ਧੁੰਮੇ ਹੋਣੀ ਕਥਾ ਕਰਦੇ ਆ, ਉਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਕੀ ਲਿਖਿਆ, ਵੀ ਸੂਰ ਖਾਏ ਸੋ ਖਾਲਸਾ। ਪਰ Santokh Singh ਨੇ ਪਿਓਰ ਪੰਜਾਬੀ ਦੇ ਵਿੱਚ ਲਿਖਤਾ ਨਾ ਸਾਰਾ ਕੁਝ। ਉਹਨੇ ਤਾਂ ਗੋਲਮੋਲ ਜਿਹੀ ਗੱਲ ਕੀਤੀ ਸੀ ਕਿ ਮਾਤਾ ਭਾਗੋ ਨੰਗਣ ਅਵਸਥਾ 'ਚ ਰਹਿੰਦੀ ਸੀ। Santokh Singh ਨੇ ਕਲੀਅਰ ਲਿਖਤਾ ਵੀ ਨੰਗਣ ਰਹਿੰਦੇ ਸੀ ਪੰਜਾਬੀ 'ਚ, ਗਿਆਨ ਸਿੰਘ ਨੇ, ਸੌਰੀ। ਸੋ ਇਹ ਪੰਥ ਪ੍ਰਕਾਸ਼ ਹੋ ਗਿਆ, ਗੁਰਬਿਲਾਸ ਹੋ ਗਿਆ, ਸੂਰਜ ਪ੍ਰਕਾਸ਼ ਹੋ ਗਿਆ ਤੇ ਜਨਮ ਸਾਖੀਆਂ ਹੋ ਗਈਆਂ। ਇਹ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਹਾਂ ਜਾਤ ਪਾਤ ਵਾਲੀ, ਕਿਉਂਕਿ ਚੈਪਟਰ ਉਹ ਸੀਗਾ ਜਾਤ ਪਾਤ ਵਾਲਾ, ਆਪਾਂ ਉਹ ਚੈਪਟਰ ਤੋਂ ਵੀ ਹੁਣ ਸ਼ੁਰੂ ਕਰਦੇ ਹਾਂ ਵੀ ਉੱਥੇ ਕੀ ਲਿਖਿਆ ਕਾਹਨ ਸਿੰਘ ਨਾਭੇ ਹੁਣਾਂ ਨੇ। ਕਾਹਨ ਸਿੰਘ ਨਾਭੇ ਹੁਣਾਂ ਦੇ ਅੱਖੀਂ ਦੇਖਣ ਦੀ ਗੱਲ ਆ, ਅੱਖੀਂ ਦੇਖਣ ਦੀ, ਵੀ ਦਿੱਤ ਸਿੰਘ ਤੇ ਗੁਰਮੁਖ ਸਿੰਘ ਨਾਲ ਕੀ ਕਰਦੇ ਰਹੇ ਖੇਮ ਸਿੰਘ ਬੇਦੀ ਹੁਣੀ। ਕਾਹਨ ਸਿੰਘ ਨਾਭੇ ਹੁਣੀ ਉੱਥੇ ਹੀ ਸੀਗੇ ਜਦੋਂ ਇਹ ਕੰਮ ਹੋਇਆ, ਜਦੋਂ ਉਹਨਾਂ ਨੂੰ ਚੱਕ ਕੇ ਉੱਥੋਂ ਬਾਹਰ ਕੱਢਿਆ, ਪੰਥ ਚੋਂ ਛੇਕਤਾ ਗਿਆ। ਤੇ ਅੱਜ ਇਹੋ ਇਹੋ ਜਿਹੀਆਂ ਕਹਾਣੀਆਂ ਬਣਾ ਲਈਆਂ ਵੀ ਗੁਰਮੁਖ ਸਿੰਘ, ਦਿੱਤ ਸਿੰਘ ਹੁਣੀ ਤਾਂ ਸਰਕਾਰ ਨਾਲ ਰਲੇ ਹੋਏ ਸੀ, ਜਿਹੜੀ ਸਿੰਘ ਸਭਾ ਮੂਵਮੈਂਟ ਸੀ ਉਹ ਤਾਂ ਸਰਕਾਰ ਦੀ ਦੇਣ ਸੀ। ਅੱਜ ਇਹੋ ਜਿਹੀਆਂ ਕਹਾਣੀਆਂ ਸਾਡੇ 'ਚ ਪ੍ਰਚਾਰੀਆਂ ਜਾ ਰਹੀਆਂ, ਚੰਗੇ ਚੰਗੇ ਪ੍ਰਚਾਰਕਾਂ ਵੱਲੋਂ। ਭਾਈ ਅੱਜ ਜਿੰਨੇ ਜੋਗੇ ਵੀ ਅਸੀਂ ਹੈਗੇ ਨਾ, ਜਿੰਨੇ ਜੋਗੇ ਵੀ ਹੋਏ ਆ, ਜਿਹੜੇ ਗੁਰਦੁਆਰੇ ਆਜ਼ਾਦ ਹੋਏ ਆ, ਜਿਹੜੇ ਕਰਤਾਰ ਸਿੰਘ ਝੱਬਰ ਉਹਨਾਂ ਨੇ ਗੁਰਦੁਆਰੇ ਆਜ਼ਾਦ ਕਰਾਏ, ਉਹ ਗੁਰਮੁਖ ਸਿੰਘ ਤੇ ਦਿੱਤ ਸਿੰਘ ਦੀ ਦੇਣ ਸੀ। ਜਿਹੜਾ ਬੂਟਾ ਉਹਨਾਂ ਨੇ ਲਾਇਆ ਸੀ ਉਹੀ ਫਲਿਆ ਸੀ ਬਾਅਦ 'ਚ।